ਅੱਜ ਇਥੇ ਪਿੰਡ ਖੈਰਾਵਾਦ ਵਿਖੇ ਜਿਹੜਾ ਸ਼ਾਹੀ ਇਮਾਮ ਜੀ ਆਏ ਭਾਈ ਸਬਕੇਵਲ ਸਿੰਘ ਜੀ ਖੁਰਾਲਗੜ੍ਹ ਤੋਂ ਆਏ ਆ ਹੋਰ ਵੀ ਬਾਬਾ ਗੁਰਦੇਵ ਸਿੰਘ ਜੀ ਹੋਰ ਨਾਮ ਕਿਨਾ ਕਿਨਾ ਦੇ ਲਈਏ ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਇੱਕ ਐਕਸਟੈਂਸ਼ਨ ਅੱਗੇ ਵਿਸਥਾਰ ਹੋਣਾ ਸ਼੍ਰੀ ਗੁਰੂ ਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਹੈ ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਆਈ ਨਹੀਂ ਪੱਥਰ ਤਾਂ ਬਹੁਤ ਦੇਖੇ ਆ ਫਾਊਂਡੇਸ਼ਨ ਸਟੋਨ ਹਰ ਜਗ੍ਹਾ ਰੱਖੇ ਜਾਂਦੇ ਆ ਪਰ ਜਿਹੜੀ ਧਰਮ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਹੋਣ ਦੀ ਜਿਹੜੀ ਰੱਬ ਵਾਲਾ ਕਨਸੈਪਟ ਸਿਖਾਉਂਦਾ ਆ ਉਹਦਾ ਅਮਲੀ ਜਾਮਾ ਪਹਿਨਾਇਆ ਉਹਦਾ ਪ੍ਰੈਕਟੀਕਲ ਰੂਪ ਦੇਖਣ ਨੂੰ ਮਿਲਿਆ ਜਿਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੀ ਨਾ ਉਹਨਾਂ ਦੇ ਸ਼ਬਦ ਹੈ ਕੋਈ ਭੈ ਮੰਡਿਆ ਸੰਿਆਸੀ ਕੋ ਜੋਗੀ ਭਇਓ ਕੋ ਬ੍ਰਹਮਚਾਰੀ ਕੋ ਜਤੀ ਅਨੁਮਾਨ ਬੋ Hindu Turk ਕੋ Rafzi Imam Saafi ਮਾਨੁਸ਼ਕੀ ਦਾ ਸਭ ਹੈ ਇੱਕ ਹੈ ਪਹਿਚਾਨ ਵੋ ਉਹਦਾ ਰੂਪ ਦੇਖਣ ਨੂੰ ਮਿਲਿਆ ਨਹੀਂ ਤਾਂ ਕਈ ਜਗ੍ਹਾ ਇਦਾਂ ਲੱਗਦਾ ਵੀ ਧਰਮ ਜਿਹੜਾ ਆ ਉਹ ਜੁੱਦਾਂ ਦਾ ਕਾਰਨ ਵੀ ਕਈ ਜਗ੍ਹਾ ਬਣਿਆ ਪਰ ਧਰਮ ਦਾ ਜਿਹੜਾ ਅਸਲੀ ਸਰੂਪ ਆ ਜਿਹੜਾ ਕਿ ਧਰਮ ਜੋੜਦਾ ਹੈ ਤੋੜਦਾ ਨਹੀਂ ਉਹਦਾ ਸਰੂਪ ਮਿਲ ਰਿਹਾ ਔਰ ਸਾਰੇ ਇਕੱਠੇ ਹੋ ਕੇ ਮੈਨੂੰ ਲੱਗਦਾ ਵੀ ਪ੍ਰਮਾਤਮਾ ਅੱਲਾ ਪਾਕ ਵੀ ਖੁਸ਼ ਹੋ ਰਿਹਾ ਤੇ ਜਿਹੜਾ ਮੇਰਾ ਸੱਚੀ ਸੰਦੇਸ਼ ਆ ਉਹਦਾ ਅਮਲੀ ਜਾਮਾ ਪਨਾ ਰਹੇ ਆ ਇੱਕ ਗੁਰਦੁਆਰਾ ਸਾਹਿਬ ਦਾ ਨੀਂਵ ਵੀ ਰੱਖ ਰਿਹਾ ਜਿੱਥੇ ਕਮਸ਼ਕਮ ਇਵਾਦਤ ਲਈ ਇਕੱਠੇ ਹੋਣਾ ਰੱਬ ਦੇ ਨਾਮ ਤੇ ਇਕੱਠੇ ਹੋਣ ਤੇ ਉਹਦੇ ਤੋਂ ਬਾਅਦ ਫਿਰ ਕਮਾਕਾਰਾਂ ਚ ਵੀ ਇਕੱਠੇ ਹੋ ਜਾਣਗੇ ਸਾਰੇ ਸੈਰੇਮੋਨੀਆਂ ਵਿੱਚ ਵੀ ਇਕੱਠੇ ਹੋਣਗੇ ਤਾਂ ਭਾਈ ਸਾਹਿਬ ਸਾਡੇ ਗੁਰਦਿਆਲ ਸਿੰਘ ਜਿਹਦਾ ਨਾਮ ਵਿਸ਼ੇਸ਼ ਰੂਪ ਚ ਮੈਂ ਲੈਣਾ ਨਹੀਂ ਭੁੱਲਣਾ ਚਾਹੁੰਦਾ ਜਿਹੜਾ ਬਹੁਤ ਹੀ ਇਨੀ ਸ਼ਿੱਦਤ ਨਾਲ ਇਨੀ ਸਤਕਾਰ ਇੰਨਾ ਇਨੇ ਦਿਲੋਂ ਕੀਤਾ ਤਾਂ ਉਹ ਭਗਤਾਂ ਦਾ ਯਾਦ ਆਉਂਦਾ ਜਿਹੜੇ ਸ਼ਰੀ ਨਾਮਲੇ ਵੀ ਸ਼ਵਰੀ ਕਿਦਾਂ ਉਹ ਝਾੜੂ ਹੀ ਫੇਰਦੀ ਰਹੀ ਗਲੀਆਂ 'ਚ ਵੀ ਕਦੇ ਆਣਗੇ ਸੋ ਇਹ ਇਹਨਾਂ ਨੇ ਵੀ ਪੂਰਾ ਆਪਣਾ ਭਗਤੀ ਦਾ ਔਰ ਪਿਆਰ ਦਾ ਸ਼ਰਦਾ ਦਾ ਜਿਹੜਾ ਪ੍ਰਮਾਣ ਦਿੱਤਾ ਇਹਨਾਂ ਨੂੰ ਵੀ ਸਤਿਗੁਰੂ ਬਹੁਤ ਅਸ਼ੀਰਵਾਦਾਂ ਨਾਲ ਨਵਾਜ਼ਣ ਔਰ ਜਿੰਨੀ ਵੀ ਹੋਰ ਕਮੇਟੀ ਹੈ ਜਿਨ੍ਹਾਂ ਦੇ ਨਾਂ ਨਹੀਂ ਲੈ ਜਾ ਸਕਦੇ ਉਹ ਸਾਰੇ ਹੀ ਬਹੁਤ ਹੀ ਖੁਸ਼ੀਆਂ ਮਾਣਨ ਔਰ ਇਸ ਗੁਰਦੁਆਰਾ ਸਾਹਿਬ 'ਚੋਂ ਵੀ ਜੋ ਸ਼੍ਰੀ ਗੁਰੂਵਦਾਸ ਸਾਹਾਬਾਂ ਸੰਤਾਂਤ ਸਤਗੁਰੂ ਦਾਸੀ ਸੰਦੇਸ਼ ਏਕਤਾ ਸਾਂਝੀਵਾਲਤਾ ਪਾਈਚਾਰੇ ਦਾ ਔਰ ਅਪਲਿਫਟਮੈਂਟ ਦਾ ਜਿਹੜਾ ਹੇਠਾਂ ਡਾਊਨ ਰੋਡਨ ਆ ਉਹ ਸੰਦੇਸ਼ ਦੇ ਵਾਲੀ ਸਾਰੇ ਸਮਰਪਿਤ ਰਹਿਣ ਸਾਰੀ ਜ਼ਿੰਦਗੀ ਇਹਨਾਂ ਸ਼ਬਦਾਂ ਨੇ ਮੈਂ ਤੁਹਾਡੇ ਸਾਰਿਆਂ ਤੋਂ ਅੱਜ ਚਾਹਣਾ ਅੱਜ ਨਗਰ ਖੈਰਾਬਾਦ ਚ ਗੁਰੂ ਪਾਤਸ਼ਾਹ ਜੀ ਦੇ ਸੁੰਦਰ ਭਵਨ ਦਾ ਨਿਰਮਾਣ ਕਰਨ ਲਈ ਨੀ ਪੱਥਰ ਰੱਖਣ ਦਾ ਦਿਹਾੜਾ ਸੀ ਅੱਜ ਬੜੀ ਮੁਕੱਦਸ ਇਹ ਤਿਹਾੜਾ ਹੈ ਕਿ ਇਸ ਤਿਹਾੜੇ ਤੇ ਸਾਡੇ ਬਹੁਤ ਹੀ ਅਜ਼ੀਜ਼ ਹਾਂਜੀ ਮੈਨਾਜ਼ ਹਸਤੀ ਸ਼ਾਹੀ امام ਜ਼ਮਾਨੀ ਸਾਹਿਬ ਲੁਧਿਆਣੇ ਤੋਂ ਚੇਚੇ ਤੌਰ ਤੇ ਚੱਲ ਕੇ ਸਾਡੀ ਬੇੜਤੀ ਨੂੰ ਪ੍ਰਵਾਨ ਕਰਨ ਲਈ ਆਏ ਨੇ ਜਿਵੇਂ ਕਦੇ ਇਸ ਧਰਤੀ ਤੇ ਸਾਂਝੀ ਵਾਲਤਾ ਦਾ ਪੈਗਾਮ ਦਿੰਦੇ ਹੋਏ ਇੱਕ ਓੰਕਾਰ ਦਾ ਨਾਦ ਜਿੱਥੋਂ ਧੁਨ ਗੂੰਜਦੀ ਹੈ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸਾਂਝੀ ਵਾਲਤਾ ਦਾ ਘਰ ਉਸ ਘਰ ਦੀ ਜਿਹੜੀ ਨਹੀਂ ਪੱਥਰ ਹੈ ਉਹ ਸਾਨੂੰ ਦੇਖਣ ਨੂੰ ਨਸੀਬ ਨਹੀਂ ਸੀ ਹੋਇਆ ਕਿਉਂਕਿ ਬਹੁਤ ਉਹ ਸਦੀਆਂ ਪਹਿਲਾਂ ਇਹ ਵਰਤਾਰਾ ਉਦੋਂ ਪਾਤਸ਼ਾਹ ਨੇ ਵਰਤਾਇਆ ਸੀ ਪਰ ਅੱਜ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਕਿ ਸਾਡੇ ਗੁਰੂ ਘਰ ਦਾ ਨਹੀਂ ਪੱਥਰ ਸ਼ਾਹੀ ਇਮਾਮ ਮੁਸਲਮਾਨ ਭਾਈਚਾਰੇ ਤੋਂ ਜਿਹੜੇ ਸਰਮੌਰ ਨੇ ਆਗੂ ਨੇ ਉਹਨਾਂ ਤੋਂ ਰਖਾ ਕਰਕੇ ਅੱਜ ਸਾਈ ਮੀਆਂ ਮੀਰ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਰਤਾਰੇ ਨੂੰ ਅੱਜ ਪਾਤਸ਼ਾਹ ਨੇ ਤਾਜਾ ਕੀਤਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੇਰੇ ਕੋਲ ਮੇਰੇ ਕੋਲ ਮੇਰੇ ਕੋਲ ਸ਼ਬਦ ਨਹੀਂ ਹਨ ਮੈਂ ਕਿਹੜੇ ਸ਼ਬਦ ਬਿਆਨ ਕਰਾਂ ਸੰਗਤਾਂ ਦਾ ਧੰਨਵਾਦ ਕਰਾਂ ਮੈਂ ਗੁਰੂ ਪਾਤਸ਼ਾਹ ਦਾ ਧੰਨਵਾਦ ਕਰਾਂ ਕਿ ਸ਼ਾਹੀ ਇਮਾਮ ਦਾ ਸਾਡਾ ਧੰਨਵਾਦ ਕਰਾਂ ਔਰ ਜਿੱਥੇ ਅੱਜ ਇੱਥੇ ਸੰਤ ਮਹਾਪੁਰਸ਼ਾਏ ਉੱਤੇ ਸਾਡੇ ਚ ਬੁੱਧੀਜੀਵ ਡਾਕਟਰ ਲਖਵੀਰ ਸਿੰਘ ਜੀ ਡੀਐਚਓ ਸਾਹਿਬ ਵੀ ਰਾਜਮਾਨ ਹੈ ਜਿਹੜੇ ਸੱਚਮੁੱਚ ਮਨੁੱਖਤਾ ਦੀ ਸੇਵਾ ਕਰਦੇ ਨੇ ਸੋ ਅੱਜ ਮੈਂ ਧੰਨ ਗੁਰੂ ਅਵਦਾਸ ਪਾਤਸ਼ਾਹ ਜੀ ਦਾ ਕੋਟ ਕੋਟ ਧੰਨਵਾਦ ਕਰਦਾ ਮੇਰਾ ਰੋਮ ਰੋਮ ਧੰਨਵਾਦ ਕਰਦਾ ਪਾਤਸ਼ਾਹ ਤੂੰ ਬੜਾ ਬਯੰਤ ਹੈ ਸੋ ਇਸ ਨਗਰ ਨੂੰ ਜਿੱਥੇ ਵਧਾਈ ਦਿੰਦੇ ਆ ਉਸ ਇਲਾਕੇ ਨੂੰ ਵੀ ਵਧਾਈ ਦਿੰਦੇ ਆ ਆਏ ਮਹਾਪੁਰਸ਼ਾਂ ਨੂੰ ਸਾਰੇ ਹੀ ਧਰਮਾਂ ਦੇ ਸੰਤ ਸਮਾਜ ਨੂੰ ਵੀ ਨਲ ਵਧਾਈ ਦਿੰਦੇ ਆ ਕਿ ਜਿਨ੍ਹਾਂ ਨੇ ਸਾਰਾ ਕੁਝ ਸਾਡੇ ਤੋਂ ਪਹਿਲਾਂ ਬਾਬਾ ਜੀ ਕੇਵਲ ਸਿੰਘ ਜੀ ਨੇ ਜਾਂ ਆਮਮ ਸਾਹਿਬ ਨੇ ਜਾਂ ਡਾਕਟਰ ਲਖਵੀਰ ਸਿੰਘ ਨੇ ਬੜਾ ਵਿਸਤਾਰ ਨਾਲ ਦੱਸਦਾ ਹੈ ਕਿ ਅੱਜ ਸਾਡੇ ਤੇ ਅੱਲਾ ਵੀ ਖੁਸ਼ ਕਿਉਂਕਿ ਉਹ ਸਮਾਂ ਮਿਲਿਆ ਸਾਨੂੰ ਅੱਜ ਜੋ ਧੰਨ ਗੁਰੂ ਅਮਰitsar ਸਾਹਿਬ ਦੀ ਧਰਤੀ ਦੇ ਉੱਤੇ ਜੋ ਗੁਰੂ ਸਾਹਿਬ ਨੇ ਉਸ ਵੇਲੇ ਸਾਈ ਮੀਆਂ ਮੀਰ ਜੀ ਤੋਂ ਜਿਸ ਵੇਲੇ ਨੀ ਰੱਖ ਰਹੇ ਹਨ ਤੇ ਸਾਈ ਜੀ ਮੈਨੂੰ ਕਹਿੰਦੇ ਕਿ ਬਾਬਾ ਜੀ ਆਓ ਮੈਨੂੰ ਕਹਿੰਦਾ ਮੈਨੂੰ ਤੇ ਉਹੀ ਸਮਾਂ ਨਜ਼ਰ ਆ ਰਿਹਾ ਕਿ ਜੋ ਗੁਰੂ ਸਾਹਿਬ ਨੇ ਉਸ ਵੇਲੇ ਕਉਤਕ ਕੀਤਾ ਸੀ ਅੱਜ ਵੀ ਉਹ ਗੁਰੂ ਸਾਹਿਬ ਤੁਹਾਡੇ ਕੋਲ ਕਉਤਕ ਕਰਾ ਰਹੇ ਨੇ ਬੜੀ ਮੈਨੂੰ ਖੁਸ਼ੀ ਤੇ ਬੜਾ ਇੱਥੇ ਆਉਣ ਤੇ ਮਾਣ ਵੀ ਮਿਲਿਆ ਕਿ ਗੁਰੂ ਸਾਹਿਬ ਨੇ ਐਡਾ ਚਮਤਕਾਰ ਕੀਤਾ ਇਹ ਸਾਰਿਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਜਿਵੇਂ ਕਿ ਸਾਈਂ ਜੀ ਨੇ ਪਹਿਨੂ ਬੜੇ ਵਿਸਤਾਰ ਨਾਲ ਦੱਸਿਆ ਕਿ ਧਰਮ ਦੀ ਜਿਹੜੀ ਗੱਲ ਹੈ ਗੁਰੂ ਸਾਹਿਬ ਕਹਿੰਦੇ ਜਪ ਤਪ ਸੰਜਮ ਧਰਮ ਨਹੀਂ ਕਮਾਇਆ ਸੇਵਾ ਸਾਧ ਨਹੀਂ ਜਾਣ ਹਰਿਆ ਆਪਾਂ ਜਪ ਵੀ ਕਰਨਾ ਤੇ ਤਪ ਵੀ ਕਰਨਾ ਤੇ ਸੰਜਮ ਚ ਵੀ ਰਹਿਣਾ ਸੋ ਗੁਰੂ ਘਰ ਪਿਆਰਿਓ ਬੜੇ ਵਿਸਤਾਰ ਨਾਲ ਸਾਰੇ ਹੀ ਧੰਤਾ ਦੇ ਜੋਗ ਸਾਰਿਆਂ ਨੂੰ ਵਧਾਈਏ 10 ਵੱਲੋਂ ਦਲਪੰਥ ਮਿਸਲ ਸ਼ਰੋਮਣੀ ਭਗਤ ਧੰਨਾ ਜੀ ਤਰਨਾ ਦਲ ਵੱਲੋਂ ਤੇ ਅਨਦਾਤਾ ਕਿਸਾਨ ਜੁਨੀਆ ਦੇ ਵੀ ਦਾਸ ਆਲ ਇੰਡੀਆ ਦਾ ਜੋ ਮੁਖ ਬਲਾਰਾ ਉਹ ਦੋਨਾਂ ਜਥੇਬੰਦੀਆਂ ਵੱਲੋਂ ਆਪ ਦਾਸ ਸਾਰਿਆਂ ਨੂੰ ਵਧਾਈ ਦਿੰਦਾ ਗੁਰੂ ਸਾਹਿਬ ਸਾਹਿਬ ਤੇ ਮਿਹਰ ਪਰ ਹੱਥ ਰੱਖਣ ਚੜ੍ਹਦੀ ਕਲਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ بسم اللہ الرحمن الرحیم شروع اللہ تعالی ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ نہایت رحਮ ਕਰਨ ਵਾਲਾ ਅੱਜ ਅਸੀਂ ਪਿੰਡ ਖੈਰਾਬਾਦ ਵਿਖੇ ਆ ਦਸੂਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਉਸਾਰੀ ਦਾ ਨੀਂ ਪੱਥਰ ਜਿਹੜਾ ਉਹ ਰੱਖਿਆ ਗਿਆ ਮੈਂ ਸਮਝਦਾ ਕਿ ਬਹੁਤ ਹੀ ਵੱਡਾ ਮੌਕਾ ਹੈ ਔਰ ਖੁਦਾ تعالی ਵੱਲੋਂ ਬਹੁਤ ਵੱਡੀ ਰਹਿਮਤ ਦਾ ਦਿਨ ਹੈ ਕਿ ਸਾਈ ਮੀਆਂ ਮੀਰ ਸਾਹਿਬ ਰਹਿਮਤੁੱਲਾਹ ਲੈ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਨੀਂ ਪੱਥਰ ਰੱਖਿਆ ਸੀ ਉਹਨਾਂ ਦੀ ਯਾਦ ਨੂੰ ਇੱਕ ਵਾਰੀ ਫਿਰ ਜਿਹੜਾ ਹੈ ਉਹ ਖੈਰਾਬਾਦ ਪਿੰਡ ਦੇ ਵਾਸੀਆਂ ਨੇ ਜਿਹੜਾ ਉਹ ਤਾਜ਼ਾ ਕੀਤਾ ਹੈ ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਦੀ ਇਹ ਲਾ-ਮਿਸਾਲ ਜਿਹੜੀ ਦਾਸਤਾਨ ਲਿਖੀ ਜਾ ਰਹੀ ਹੈ ਇਹ ਪੂਰੀ ਦੁਨੀਆ ਨੂੰ ਹਮੇਸ਼ਾ ਹੀ ਮਿੱਠੀ ਹਵਾ ਦੇ ਤੌਰ ਤੇ ਠੰਡੀ ਹਵਾ ਦੇ ਤੌਰ ਤੇ ਸਰਬ ਕਰਦੀ ਰਹੇਗੀ ਇਸ ਮੌਕੇ ਦੇ ਉੱਤੇ ਮੈਂ ਗੁਰਦਿਆਲ ਸਿੰਘ ਜੀ ਦਾ ਬਹੁਤ-ਬਹੁਤ ਰਿਣੀ ਆਂ ਔਰ ਪਿੰਡ ਦੀ ਸਾਰੀ ਪੰਚਾਇਤ ਦਾ ਜਿਨ੍ਹਾਂ ਨੇ ਇਸ ਮੌਕੇ ਤੇ ਸਾਨੂੰ ਅੱਜ ਯਾਦ ਕੀਤਾ ਔਰ ਗੁਰਦੁਆਰਾ ਸਾਹਿਬ ਦੇ ਨੀਂ ਪੱਥਰ ਸਮਾਗਮ ਦੇ ਵਿੱਚ ਉਹਨਾਂ ਨੂੰ ਇਹਦਾ ਮੌਕਾ ਦਿੱਤਾ ਤੇ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਨਾ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸਰਵ ਧਰਮ ਦੀ ਏਕਤਾ ਦੇ ਨਾਲ ਅੱਗੇ ਵਧਦੇ ਉਹ ਭਾਰਤ ਦੀ ਫਿਰਕੂ ਤਾਕਤਾਂ ਦਾ ਮੁਕਾਬਲਾ ਕੀਤਾ ਹੈ ਔਰ ਹਮੇਸ਼ਾ ਹੀ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ ਪਿਆਰ ਔਰ ਮੁਹੱਬਤ ਦਾ ਸੰਦੇਸ਼ ਦਿੱਤਾ ਹੈ ਅੱਜ ਪਿੰਡ ਖੈਰਾਬਾਦ ਤੋਂ ਇੱਕ ਬਾਰ ਫਿਰ ਸਾਰੇ ਸੰਤ ਮਹਾਰਾਜ ਜਿਹੜੇ ਆਏ ਨੇ ਸੇ ਨਿਆਂਗ ਜਥੇਬੰਦੀ ਆਏ ਨੇ ਸਾਡੇ ਹੁਸ਼ਿਆਰਪੁਰ ਦੇ ਡੀਐਫਓ ਸਾਹਿਬ ਆਏ ਨੇ ਇਹਨਾਂ ਸਾਰਿਆਂ ਨੇ ਜੋ ਪਿਆਰ ਦਾ ਪੈਗਾਮ ਜਿਹੜਾ ਇਕੱਠੇ ਹੋ ਕੇ ਅੱਜ ਦਿੱਤਾ ਹੈ ਗੁਰਦੁਆਰਾ ਸਾਹਿਬ ਦਾ ਨੀ ਪੱਤਾ ਰੱਖਿਆ ਗਿਆ ਹੈ ਸੰਤ ਕੇਵਲ ਜੀ ਮੇਰੇ ਨਾਲ ਮੌਜੂਦ ਨੇ ਸਾਡੇ ਵੱਡੇ ਪੁਰਾਣੇ ਤੇ ਮੈਂ ਸਮਝਦਾ ਕਿ ਸਾਈਮੀਆਂ ਮੀਰ ਸਾਹਿਬ ਰਹਿਮਤੁੱਲਾਹ ਅਲੇ ਦੀ ਜਿਹੜੀ ਯਾਦ ਅਸੀਂ ਸਾਰਿਆਂ ਨੇ ਮਿਲ ਕੇ ਤਾਜ਼ਾ ਕੀਤੀ ਹੈ ਇਸੇ ਤਰ੍ਹਾਂ ਅੱਗੇ ਵਾਅਦੇ ਰਵਾਂਗੇ ਔਰ ਪੰਜਾਬ ਦੇ ਲਈ ਸਾਰੇ ਲੋਕ ਮਿਲ ਕੇ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਣ ਕਿ ਸਾਨੂੰ ਆਪਸ ਵਿੱਚ ਸਾਡੀ ਮਾਂ ਬੋਲੀ ਵੀ ਜੋੜਦੀ ਹੈ ਔਰ ਅਸੀਂ ਸਾਰੇ ਮਿਲ ਕੇ ਪੰਜਾਬ ਦੇ ਲਈ ਆਪਣੇ ਆਪਣੇ ਧਰਮਾਂ ਦੇ ਲਈ ਆਪਸੀ ਭਾਈਚਾਰਕ ਸਾਂਝ ਨੂੰ ਬਿਲਕੁਲ ਮਜ਼ਬੂਤ ਰੱਖੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਿਹੜਾ ਹੈ ਹੋਰ ਵਾਅਦਾ ਫੁੱਲਦਾ ਰਹੇ ਮੈਂ